ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਕਸਰ ਇਹ ਕਿਹਾ ਜਾਂਦਾ ਹੈ ਕਿ ਸਿਆਸਤ ਵਿੱਚ ਕਿਸੇ ਵੀ ਸੰਭਾਵਨਾਵਾਂ ਨੂੰ ਸਿਰੇ ਤੋਂ ਖਾਰਜ ਨਹੀਂ ਕੀਤਾ ਜਾ ਸਕਦਾ। ਸਿਆਸਤ ਸੰਭਾਵਨਾਵਾਂ ਦੀ ਹੀ ਖੇਡ ਹੈ। ਪਿਛਲੇ ਕੁਝ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਜੋ ਘਟਨਾਵਾਂ ਹੋ ਰਹੀਆਂ ਹਨ, ਉਹਨਾਂ ਨੂੰ ਦੋ ਹਜ਼ਾਰ ਸਤਾਈ ਦੀਆਂ ਨਜ਼ਰਾਂ ਤੋਂ ਹੀ ਦੇਖਿਆ ਜਾ ਰਿਹਾ ਹੈ ਤੇ ਜਿਹੜੇ ਹੜ੍ਹ ਪੰਜਾਬ ਦੇ ਵਿੱਚ ਹੁਣ ਆਏ ਹੋਏ ਨੇ, ਉਹ ਵੀ ਉਸੇ ਰਾਜਨੀਤੀ ਨੂੰ ਪ੍ਰਭਾਵਿਤ ਕਰਨਗੇ, ਇਸ ਤੋਂ ਵੀ ਕੋਈ ਇਨਕਾਰ ਨਹੀਂ ਕਰ ਸਕਦਾ। ਇਸੇ ਲਈ ਪ੍ਰਧਾਨ ਮੰਤਰੀ ਦਾ ਜੋ ਕੱਲ ਦੌਰਾ ਸੀ ਤੇ ਸੋਲਾਂ ਸੌ ਕਰੋੜ ਦਾ ਜੋ ਉਹ ਸਹਾਇਤਾ ਪੈਕੇਜ ਜਾਂ ਰਾਹਤ ਪੈਕੇਜ ਐਲਾਨ ਕਰਕੇ ਗਏ ਨੇ, ਜਿਸ ਤੇ ਕੱਲ ਦੀ ਲਗਾਤਾਰ ਚਰਚਾ ਵੀ ਛਿੜੀ ਹੋਈ ਹੈ, ਉਸ ਨੂੰ ਬਹੁਤੇ ਲੋਕ ਭਾਜਪਾ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਪੈਰ ਜਮਾਉਣ ਦਾ ਆਖਰੀ ਮੌਕਾ ਸੀ, ਇਸ ਨਜ਼ਰੀਏ ਤੋਂ ਵੀ ਦੇਖਦੇ ਹਨ। ਤੇ ਹੁਣ ਲੱਗਦਾ ਹੈ ਕਿ ਇਹ ਆਖਰੀ ਮੌਕੇ ਤੋਂ ਵੀ ਪਾਰਟੀ ਖੁੰਝ ਗਈ ਹੈ, ਇਹ ਮੌਕਾ ਭਾਜਪਾ ਨੇ ਗਵਾ ਲਿਆ ਹੈ। ਹੁਣ ਸ਼ਾਇਦ ਪੰਜਾਬ ਦੀ ਰਾਜਨੀਤੀ ਦੇ ਵਿੱਚ ਪੈਰ ਜਮਾਉਣਾ ਭਾਜਪਾ ਨੂੰ ਬਹੁਤ ਮੁਸ਼ਕਿਲ ਹੋ ਜਾਵੇ। ਹੁਣ ਪੰਜਾਬ ਦੀ ਸੱਤਾ ਤੇ ਕਾਬਜ਼ ਹੋਣਾ ਪੰਜਾਬ ਦੇ ਲਈ ਇੱਕ ਦੂਰ ਦਾ ਸੁਪਨਾ ਹੈ, ਇਹ ਮੰਨਿਆ ਜਾ ਰਿਹਾ ਹੈ। ਪਰ ਹਜੇ ਵੀ ਕਈ ਲੋਕ ਇਹ ਕਹਿਣਗੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਹਜੇ ਬਹੁਤ ਸਮਾਂ ਪਿਆ ਹੈ, ਸਾਲ ਤੋਂ ਵੀ ਵੱਧ ਦਾ ਸਮਾਂ ਹੈ, ਕੁਝ ਵੀ ਹੋ ਸਕਦਾ ਹੈ, ਆਖਰੀ ਮੌਕਾ ਤੁਸੀਂ ਕਿਵੇਂ ਕਹਿ ਸਕਦੇ ਹੋ? ਤਾਂ ਮੈਂ ਆਪਣੇ ਤਰਕ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਹਾਂ ਕਿਉਂ ਇਸ ਨੂੰ ਆਖਰੀ ਮੌਕਾ ਮੰਨਿਆ ਜਾਣਾ ਚਾਹੀਦਾ ਹੈ। ਇਸ ਗੱਲ ਤੋਂ ਤਾਂ ਆਪਾਂ ਸਾਰੇ ਹੀ ਸਹਿਮਤ ਹੋਵਾਂਗੇ ਕਿ ਭਾਜਪਾ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੇ ਪ੍ਰਯੋਗ ਕਰ ਰਹੀ ਹੈ, ਜਿਸ ਦੇ ਵਿੱਚ ਚਾਹੇ ਪੈਕੇਜ ਦੀ ਘੋਸ਼ਣਾ ਹੋਵੇ, ਚਾਹੇ ਜੋੜ ਤੋੜ ਦੀ ਰਾਜਨੀਤੀ ਹੋਵੇ, ਹੋਰ ਪਾਰਟੀਆਂ ਤੋਂ ਨੇਤਾ ਜਿਹੜੇ ਨੇ ਵੱਡੇ ਆਗੂ, ਵੱਡੇ ਨਾਮ ਲਿਆ ਕੇ ਪਾਰਟੀ ਦੇ ਵਿੱਚ ਸ਼ਾਮਲ ਕਰਾਉਣਾ ਹੋਵੇ, ਅੰਬੇਦਕਰ ਤੇ ਰਾਜਨੀਤੀ ਕਰਨੀ ਹੋਵੇ, ਐਸ ਸੀ ਐਸ ਟੀ ਦੀ ਜਾਤ ਪਾਤ ਦੀ ਰਾਜਨੀਤੀ ਹੋਵੇ, ਧਰੁਵੀਕਰਨ ਹੋਵੇ, ਪੋਲਰਾਈਜੇਸ਼ਨ ਜਿਹਨੂੰ ਕਹਿ ਦਿੰਦੇ ਆ, ਜਾਂ ਬਹੁ ਕੋਲੀਆਂ ਚੋਣਾਂ ਲੜਾਉਣਾ, ਕਈ ਕੁਝ ਇਸ ਦੇ ਵਿੱਚ ਸ਼ਾਮਲ ਹੈ ਜੋ ਪ੍ਰਯੋਗ ਭਾਜਪਾ ਦੇ ਵੱਲੋਂ ਕੀਤੇ ਜਾ ਰਹੇ। ਪਰ ਅੱਜ ਆਪਾਂ ਸਿਰਫ ਪੈਕੇਜ ਦੀ ਰਾਜਨੀਤੀ ਦੇ ਉੱਪਰ ਹੀ ਗੱਲ ਕਰ ਰਹੇ ਹਾਂ। ਇਹ ਸਾਰੀ ਚਰਚਾ ਆਪਾਂ ਪੈਕੇਜ ਦੇ ਉੱਪਰ ਹੀ ਕੇਂਦਰਿਤ ਕਰਦੇ ਹਾਂ। ਦੋ ਹਜ਼ਾਰ ਬਾਈ ਦੀਆਂ ਚੋਣਾਂ ਦਾ ਸਮਾਂ ਤਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ। ਚੋਣਾਂ ਤੋਂ ਪਹਿਲਾਂ ਕਿਸ ਤਰੀਕੇ ਦਾ ਮਾਹੌਲ ਸੀ, ਜੇਕਰ ਤੁਹਾਨੂੰ ਯਾਦ ਹੋਵੇ, ਜਨਵਰੀ ਦਾ ਮਹੀਨਾ ਸੀ। ਪੰਜ ਜਨਵਰੀ ਨੂੰ ਫਿਰੋਜ਼ਪੁਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਰੈਲੀ ਨੂੰ ਸੰਬੋਧਨ ਕਰਨ ਦੇ ਲਈ ਆਉਣਾ ਸੀ। ਉਸ ਤੋਂ ਪਹਿਲਾਂ ਚਰਚਾਵਾਂ ਦਾ ਬਾਜ਼ਾਰ ਪੂਰਾ ਗਰਮ ਸੀ ਕਿ ਕੋਈ ਬਹੁਤ ਵੱਡਾ ਵਿਸ਼ੇਸ਼ ਪੈਕੇਜ ਪੰਜਾਬ ਦੇ ਲਈ ਐਲਾਨ ਹੋਣ ਵਾਲਾ ਹੈ। ਕੋਈ ਕਹਿੰਦਾ ਸੀ ਚਾਲੀ ਹਜ਼ਾਰ ਕਰੋੜ ਦਾ ਪੈਕੇਜ ਹੈ, ਕੋਈ ਕਹਿੰਦਾ ਸੀ ਪੰਜਾਹ ਹਜ਼ਾਰ ਕਰੋੜ ਦਾ ਪੈਕੇਜ ਹੈ। ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸੀ। ਇੱਥੋਂ ਤੱਕ ਵੀ ਚਰਚਾ ਹੋ ਰਹੀ ਸੀ ਕਿ ਸ਼ਾਇਦ ਚੰਡੀਗੜ੍ਹ ਜਿਹੜਾ ਹੈ ਪੰਜਾਬ ਨੂੰ ਦੇ ਦਿੱਤਾ ਜਾਵੇ, ਜਿਹੜੀ ਲੰਮੇ ਸਮੇਂ ਤੋਂ ਪੈਂਡਿੰਗ ਮੰਗ ਪੰਜਾਬ ਦੀ ਹੈ ਉਸ ਨੂੰ ਵੀ ਸੋਲਵ ਕਰ ਦਿੱਤਾ ਜਾਵੇ। ਚੰਡੀਗੜ੍ਹ ਦਾ ਮਸਲਾ ਜੇ ਹੱਲ ਹੋ ਜਾਏਗਾ, ਨਾਲ ਚਾਲੀ ਪੰਜਾਹ ਹਜ਼ਾਰ ਕਰੋੜ ਦਾ ਪੈਕੇਜ ਮਿਲ ਜਾਏਗਾ ਪੰਜਾਬ ਨੂੰ, ਤਾਂ ਇਸ ਤੋਂ ਵੱਧ ਅੱਜ ਤੱਕ ਕਿਸੇ ਪਾਰਟੀ ਨੇ ਪੰਜਾਬ ਲਈ ਨਹੀਂ ਕੀਤਾ। ਇਸ ਤਰ੍ਹਾਂ ਦੀ ਕੈਂਪੇਨ ਚਲਾਈ ਜਾਏਗੀ ਤੇ ਫਿਰ ਭਾਜਪਾ ਨੂੰ ਸੱਤਾ ਦੇ ਵਿੱਚ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਇਹ ਸਾਰੀਆਂ ਗੱਲਾਂ ਉਸ ਸਮੇਂ ਪੂਰੇ ਜ਼ੋਰਾਂ ਸ਼ੋਰਾਂ ਤੇ ਹੋ ਰਹੀਆਂ ਸੀ। ਲੇਕਿਨ ਹੋਇਆ ਕੀ?
ਹੋਇਆ ਇਹ, ਕੁਝ ਕਿਸਾਨ ਜਥੇਬੰਦੀ ਦੇ ਲੋਕਾਂ ਨੇ, ਪੰਜਾਹ ਗਿਣਤੀ ਸੀ, ਸੌ ਗਿਣਤੀ ਸੀ ਜਾਂ ਦੋ ਸੌ ਸੀ, ਕਿੰਨੇ ਵੀ ਸੀ, ਉਹਨਾਂ ਨੇ ਰਸਤਾ ਰੋਕ ਲਿਆ। ਪ੍ਰਧਾਨ ਮੰਤਰੀ ਰੈਲੀ ਦੇ ਵਿੱਚ ਨਹੀਂ ਪਹੁੰਚ ਸਕੇ ਤੇ ਉਹਨਾਂ ਨੂੰ ਉੱਥੋਂ ਹੀ ਵਾਪਸ ਜਾਣਾ ਪਿਆ। ਨਾ ਕੋਈ ਪੈਕੇਜ ਦਾ ਐਲਾਨ ਹੋਇਆ, ਨਾ ਹੀ ਚੰਡੀਗੜ੍ਹ ਮਿਲਿਆ, ਸਗੋਂ ਖਟਾਸ ਜਿਹੜੀ ਰਿਸ਼ਤਿਆਂ ਦੇ ਵਿੱਚ ਹੈ ਉਹ ਹੋਰ ਵੱਧ ਗਈ, ਪ੍ਰਧਾਨ ਮੰਤਰੀ ਵਾਪਸ ਚਲੇ ਗਏ। ਲੇਕਿਨ ਉਸ ਤੋਂ ਬਾਅਦ ਵੀ ਇਹ ਪੈਕੇਜ ਦੀ ਚਰਚਾ ਕਦੇ ਖਤਮ ਨਹੀਂ ਹੋਈ। ਪੈਕੇਜ ਦੀ ਚਰਚਾ ਸਮੇਂ-ਸਮੇਂ ਤੇ ਬਾਰ-ਬਾਰ ਹੁੰਦੀ ਰਹੀ ਕਿ ਸ਼ਾਇਦ ਹੁਣ ਕਰਜ਼ਾ ਮਾਫ ਹੋ ਜਾਏਗਾ, ਹੁਣ ਕਿਸਾਨਾਂ ਦੇ ਲਈ ਕੋਈ ਰਾਹਤ ਦਾ ਪੈਕੇਜ ਆ ਜਾਏਗਾ, ਕਿਸਾਨਾਂ ਦੀ ਕਰਜ਼ਾ ਮਾਫੀ ਹੋ ਜਾਏਗੀ ਜਾਂ ਪੰਜਾਬ ਦੇ ਲਈ ਕੋਈ ਅੱਸੀ ਹਜ਼ਾਰ ਕਰੋੜ ਦਾ ਕੋਈ ਕਰਜ਼ੇ ਦੇ ਵਿੱਚ ਰਾਹਤ ਮਿਲ ਜਾਏਗੀ। ਇਸ ਤਰ੍ਹਾਂ ਦੀਆਂ ਚਰਚਾਵਾਂ ਬਾਰ-ਬਾਰ ਸਮੇਂ-ਸਮੇਂ ਤੇ ਹੁੰਦੀਆਂ ਰਹੀਆਂ, ਪੈਕੇਜ ਦਾ ਜ਼ਿਕਰ ਹੁੰਦਾ ਰਿਹਾ। ਔਰ ਇਹ ਜ਼ਿਕਰ ਇਸ ਲਈ ਹੁੰਦਾ ਰਿਹਾ ਕਿਉਂਕਿ ਭਾਜਪਾ ਦੀ ਜੋ ਚੁਣਾਵੀ ਰਣਨੀਤੀ ਰਹੀ ਹੈ, ਚਾਹੇ ਉਹਨੂੰ ਤੁਸੀਂ ਬਾਕੀ ਸੂਬਿਆਂ ਦੇ ਵਿੱਚ ਵੀ ਦੇਖ ਲਓ, ਜੇ ਉਹਨੂੰ ਚੰਗੀ ਤਰ੍ਹਾਂ ਬਰੀਕੀ ਨਾਲ ਸਮਝਣ ਦੀ ਕੋਸ਼ਿਸ਼ ਕਰੋ ਤਾਂ ਉਸ ਦੇ ਵਿੱਚ ਇੱਕ ਡਬਲ ਇੰਜਨ ਸਰਕਾਰ ਦਾ ਜ਼ਿਕਰ ਬਾਰ-ਬਾਰ ਆਉਂਦਾ ਹੈ। ਬਾਰ-ਬਾਰ ਇਹ ਕਿਹਾ ਜਾਂਦਾ ਹੈ ਕਿ ਜੇ ਸੂਬੇ ਦੇ ਵਿੱਚ ਵੀ ਤੇ ਕੇਂਦਰ ਦੇ ਵਿੱਚ ਵੀ ਇੱਕੋ ਪਾਰਟੀ ਸੱਤਾ 'ਚ ਹੋਏਗੀ, ਭਾਜਪਾ ਦੀ ਸਰਕਾਰ ਬਣੇਗੀ, ਤਾਂ ਤਰੱਕੀ ਬਹੁਤ ਤੇਜ਼ੀ ਨਾਲ ਹੋਏਗੀ, ਵਿਕਾਸ ਬਹੁਤ ਤੇਜ਼ੀ ਨਾਲ ਹੋਏਗਾ, ਇਸ ਨੂੰ ਕੋਈ ਰੋਕ ਨਹੀਂ ਸਕਦਾ। ਔਰ ਇਹਦੇ ਨਾਲ ਨਾਲ ਹੀ ਜਿਹੜੇ ਜਿਹੜੇ ਸੂਬੇ ਦੇ ਵਿੱਚ ਵਿਰੋਧੀ ਧਿਰ ਦੀਆਂ ਸਰਕਾਰਾਂ ਬਣੀਆਂ ਹੋਈਆਂ ਨੇ, ਉਹਨਾਂ ਨਾਲ ਬਾਰ-ਬਾਰ ਵਿਤਕਰਾ ਕਰਨਾ, ਭੇਦਭਾਵ ਕਰਨਾ, ਉਹਨਾਂ ਦੇ ਕੰਮ ਰੋਕਣੇ, ਉਹਨਾਂ ਦੇ ਫੰਡ ਰੋਕਣੇ, ਜਿਹੜੇ ਵਿਧਾਨ ਸਭਾਵਾਂ ਦੇ ਵਿੱਚ ਬਿੱਲ ਪਾਸ ਹੋਏ ਨੇ ਉਹ ਬਿੱਲ ਰੋਕਣੇ, ਰਾਜਪਾਲ ਨੂੰ ਇਸ ਸੱਤਾ ਦੀ ਦੁਰਵਰਤੋਂ ਕਰਨ ਦੇ ਵਿੱਚ ਵਰਤਣਾ, ਰਾਜਨੀਤੀ ਦੇ ਵਿੱਚ ਵਰਤਣਾ, ਇਹ ਸਾਰੀਆਂ ਗੱਲਾਂ ਵੱਖ-ਵੱਖ ਸੂਬਿਆਂ ਦੇ ਵਿੱਚ ਵੱਖ-ਵੱਖ ਸਮਿਆਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੀਆਂ ਨੇ, ਹੁੰਦੀਆਂ ਰਹਿੰਦੀਆਂ ਨੇ। ਭਾਜਪਾ ਅਕਸਰ ਇਸ ਤਰੀਕੇ ਦੀ ਰਾਜਨੀਤੀ ਕਰਦੀ ਹੈ ਤੇ ਇਸੇ ਲਈ ਹੀ ਜੋ ਪੰਜਾਬ ਦੀ ਰਾਜਨੀਤੀ ਹੈ ਉਸ ਦੇ ਵਿੱਚ ਵੀ ਪੈਕੇਜ ਨੂੰ ਵਰਤਿਆ ਜਾਏਗਾ ਜਾਂ ਇਸ ਤਰੀਕੇ ਦੀ ਰਾਜਨੀਤੀ ਹੋਵੇਗੀ, ਉਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਔਰ ਉਹ ਹੋ ਵੀ ਰਹੀ ਹੈ, ਬਾਰ-ਬਾਰ ਵੱਖ-ਵੱਖ ਮੌਕੇ ਤੇ ਪੰਜਾਬ ਦੇ ਵਿੱਚ ਹੁੰਦੀ ਰਹੀ ਹੈ। ਸਪੈਸ਼ਲ ਪੈਕੇਜ ਦੀ ਰਾਜਨੀਤੀ ਵੀ ਭਾਜਪਾ ਵੱਲੋਂ ਕਈ ਵਿਧਾਨ ਸਭਾ ਚੋਣਾਂ 'ਚ ਕੀਤੀ ਗਈ ਹੈ, ਚਾਹੇ ਉਹ ਬਿਹਾਰ ਦੀ ਵਿਧਾਨ ਸਭਾ ਚੋਣ ਹੋਵੇ, ਉੱਥੇ ਵੀ ਸਪੈਸ਼ਲ ਪੈਕੇਜ ਦਾ ਅਨਾਉਂਸਮੈਂਟ ਹੋਣੀ, ਜਾਂ ਫਿਰ ਆਂਧਰਾ ਪ੍ਰਦੇਸ਼ ਜਿੱਥੇ ਹੁਣ ਚੰਦਰ ਬਾਬੂ ਨਾਇਡੂ ਦੇ ਸਿਰ ਦੇ ਉੱਤੇ ਕੇਂਦਰ ਦੀ ਸਰਕਾਰ ਖੜ੍ਹੀ ਹੈ, ਉੱਥੇ ਵੱਖ-ਵੱਖ ਸਮਿਆਂ ਤੇ ਪੈਕੇਜ ਦੇਣੇ। ਹੋਰ ਵੀ ਕਈ ਸੂਬਿਆਂ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਜਾਂਦੇ ਨੇ, ਖਾਸ ਕਰ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਉੱਥੇ ਕਈ ਹਜ਼ਾਰ ਕਰੋੜ ਦੇ ਪ੍ਰੋਜੈਕਟਾਂ ਦਾ ਐਲਾਨ ਕਰਨਾ, ਇੱਕ ਤੋਹਫਾ ਮੈਂ ਤੁਹਾਡੇ ਸੂਬੇ ਨੂੰ ਦੇ ਚੱਲਿਆ ਹਾਂ, ਇੰਨੇ ਹਜ਼ਾਰ ਕਰੋੜ ਦੀਆਂ ਸੁਗਾਤਾਂ ਲੈ ਕੇ ਆਇਆ, ਇਸ ਤਰੀਕੇ ਦੀ ਰਾਜਨੀਤੀ ਵੀ ਹੁੰਦੀ ਰਹੀ ਹੈ। ਔਰ ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਬਾਰ-ਬਾਰ ਚਰਚਾ ਹੋਈ ਹੈ ਕਿ ਇਸ ਤਰੀਕੇ ਦਾ ਵਿਸ਼ੇਸ਼ ਪੈਕੇਜ ਮਿਲੇਗਾ, ਇਸ ਤਰੀਕੇ ਦੇ ਪ੍ਰੋਜੈਕਟ ਆਉਣਗੇ, ਹਜ਼ਾਰਾਂ ਕਰੋੜਾਂ ਦੀ ਅਨਾਉਂਸਮੈਂਟ ਹੋਏਗੀ। ravneetbittu ਵੱਲੋਂ ਹੁਣ ਵੀ ਕਈ ਵਾਰ ਜ਼ਿਕਰ ਕੀਤਾ ਜਾਂਦਾ ਰਿਹਾ ਹੈ ਕਿ ਤੁਸੀਂ ਦੇਖਿਓ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪੰਜਾਬ ਦੀ ਨੁਹਾਰ ਬਦਲ ਜਾਏਗੀ, ਪ੍ਰਧਾਨ ਮੰਤਰੀ ਮੋਦੀ ਖਾਸ ਪੰਜਾਬ ਦੇ ਲਈ ਇੰਨੇ ਹਜ਼ਾਰ ਕਰੋੜ ਦਾ ਪੈਕੇਜ ਦੇਣਗੇ। ਇਹ ਗੱਲਾਂ ਹੁੰਦੀਆਂ ਰਹਿੰਦੀਆਂ ਨੇ।
ਪਰ ਹੁਣ ਜਦੋਂ ਸਮਾਂ ਆਇਆ ਸੀ, ਹੁਣ ਜਦੋਂ ਵੇਲਾ ਆਇਆ ਸੀ ਕਿ ਪ੍ਰਧਾਨ ਮੰਤਰੀ ਪੰਜਾਬ ਨੂੰ ਕੋਈ ਰਾਹਤ ਪੈਕੇਜ ਦੇ ਦਿੰਦੇ, ਜਦੋਂ ਇੱਕ ਰਾਹਤ ਪੈਕੇਜ ਦੀ ਲੋੜ ਬਹੁਤ ਵੱਡੀ ਸੀ, ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ, ਹੜ੍ਹਾਂ ਦੀ ਮਾਰ ਇੰਨੀ ਜ਼ਿਆਦਾ ਹੈ, ਨੁਕਸਾਨ ਲਗਭਗ ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਹੈ, ਨੁਕਸਾਨ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹੋਇਆ ਹੈ। ਉਸ ਸਮੇਂ ਉਮੀਦ ਵੀ ਕੀਤੀ ਜਾ ਰਹੀ ਸੀ, ਉਸ ਸਮੇਂ ਮੌਕਾ ਵੀ ਸੀ ਕਿ ਪ੍ਰਧਾਨ ਮੰਤਰੀ ਆਉਂਦੇ, ਕੋਈ ਬਹੁਤ ਵੱਡੇ ਰਾਹਤ ਪੈਕੇਜ ਦਾ ਐਲਾਨ ਕਰਦੇ ਤੇ ਪੰਜਾਬੀਆਂ ਦਾ ਦਿਲ ਜਿੱਤ ਲੈਂਦੇ, ਪਰ ਇਸ ਮੌਕੇ ਨੂੰ ਵੀ ਗਵਾ ਲਿਆ ਗਿਆ, ਇਸ ਮੌਕੇ ਤੇ ਵੀ ਉਹ ਖੁੰਝ ਗਏ। ਹੁਣ ਤੁਸੀਂ ਕਹੋਗੇ ਕਿ ਇਸ ਨੂੰ ਫਿਰ ਵੀ ਆਖਰੀ ਮੌਕਾ ਕਿਉਂ ਕਹਿ ਰਹੇ ਹੋ? ਮੌਕੇ ਤਾਂ ਸ਼ਾਇਦ ਹੋਰ ਵੀ ਆਉਣ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕੁਛ ਨਾ ਕੁਛ ਇਸ ਤਰੀਕੇ ਨਾਲ ਕੀਤਾ ਜਾ ਸਕਦਾ ਹੈ, ਪਰ ਨਹੀਂ, ਜੇ ਤੁਸੀਂ ਪੰਜਾਬੀਆਂ ਦੇ ਸੁਭਾਅ ਨੂੰ ਦੇਖੋ ਜਾਂ ਪੰਜਾਬੀਆਂ ਦਾ ਕਲਚਰ ਕਿਸ ਤਰੀਕੇ ਦਾ ਰਿਹਾ ਹੈ, ਜੇ ਤੁਸੀਂ ਔਖੇ ਸਮੇਂ ਪੰਜਾਬ ਦੇ ਨਾਲ ਨਹੀਂ ਖੜ੍ਹੇ, ਜੇ ਤੁਸੀਂ ਜਦੋਂ ਔਕੜ ਆਈ ਸੀ, ਜਦੋਂ ਪੰਜਾਬ ਮੁਸੀਬਤ ਦੇ ਵਿੱਚ ਘਿਰਿਆ ਹੋਇਆ ਸੀ, ਉਸ ਸਮੇਂ ਪੰਜਾਬ ਦੇ ਨਾਲ ਨਹੀਂ ਖੜ੍ਹੇ, ਉਸ ਸਮੇਂ ਜੇ ਤੁਸੀਂ ਜੋ ਕੁਝ ਕਰ ਸਕਦੇ ਸੀ ਉਹ ਨਹੀਂ ਕੀਤਾ, ਤਾਂ ਫਿਰ ਉਸ ਤੋਂ ਬਾਅਦ ਕਦੇ ਕੁਝ ਵੀ ਕਰੀ ਚੱਲੋ, ਸ਼ਾਇਦ ਪੰਜਾਬ ਦੇ ਲੋਕ ਉਸ ਦਾ ਮੁੱਲ ਨਹੀਂ ਪਾਉਣਗੇ। ਜਦੋਂ ਤੁਸੀਂ ਭੀੜ ਪੈਣ ਤੇ ਨਾਲ ਨਹੀਂ ਖੜ੍ਹਦੇ, ਉਸ ਤੋਂ ਬਾਅਦ ਜਿੰਨਾ ਮਰਜ਼ੀ ਸਾਥ ਦੇਈ ਚੱਲੋ, ਉਸ ਨੂੰ ਲੋਕ ਚੰਗਾ ਨਹੀਂ ਸਮਝਦੇ। ਇਹ ਕਿਹਾ ਜਾਂਦਾ ਹੈ ਬਾਰ-ਬਾਰ ਪੰਜਾਬ 'ਚ ਕਿ ਔਖੀ ਘੜੀ ਦੇ ਵਿੱਚ ਹੀ ਤੁਹਾਡੇ ਰਿਸ਼ਤੇ ਪਰਖੇ ਜਾਂਦੇ ਨੇ, ਕੌਣ ਤੁਹਾਡਾ ਵਿਰੋਧੀ ਹੈ, ਕੌਣ ਤੁਹਾਡੇ ਨਾਲ ਖੜ੍ਹਾ ਹੈ, ਇਸ ਦੀ ਪਹਿਚਾਣ ਸਭ ਤੋਂ ਸਹੀ ਔਖੇ ਸਮੇਂ ਦੇ ਵਿੱਚ ਹੁੰਦੀ ਹੈ, ਮੁਸੀਬਤ ਦੇ ਸਮਿਆਂ ਦੇ ਵਿੱਚ ਹੁੰਦੀ ਹੈ। ਤੇ ਜਦੋਂ ਹੁਣ ਮੁਸੀਬਤ ਦਾ ਸਮਾਂ ਪੰਜਾਬ ਦੇ ਲਈ ਸੀ, ਜਦੋਂ ਉਸ ਦਾ ਸਾਥ ਦੇਣ ਦੇ ਲਈ, ਉਸ ਦੀ ਮਦਦ ਕਰਨ ਦੇ ਲਈ ਇੱਕ ਇੱਕ ਇੰਡੀਵਿਜੂਅਲ, ਕੋਈ ਇੱਕ ਸਿੰਗਰ, ਕੋਈ ਇੱਕ ਸੈਲੀਬ੍ਰਿਟੀ, ਕੋਈ ਇੱਕ ਗਾਉਣ ਵਾਲਾ, ਕੋਈ ਇੱਕ ਕਲਾਕਾਰ, ਕੋਈ ਇੱਕ ਐਕਟਰ ਕਰੋੜਾਂ ਰੁਪਏ ਦਾ ਐਲਾਨ ਆਪ ਮੁਹਾਰੇ ਹੀ ਕਰੀ ਜਾਂਦਾ ਹੈ। ਜਿੱਥੇ ਕੋਈ ਸੰਸਥਾਵਾਂ ਜਿਵੇਂ ਕੋਈ ਰੇਡੀਓ ਕੈਨੇਡਾ ਇੱਕ ਸੌ ਬੱਤੀ, ਇੱਕ ਸੌ ਪੈਂਤੀ ਕਰੋੜ ਰੁਪਏ ਇਕੱਠੇ ਕਰਕੇ ਬੈਠਾ, ਜਿੱਥੇ ਅੱਡ ਅੱਡ ਐਨ ਆਰ ਆਈਆਂ ਵੱਲੋਂ, ਸੰਸਥਾਵਾਂ ਵੱਲੋਂ ਇਹ ਗੱਲ ਹੁੰਦੀ ਹੈ ਕਿ ਤੁਸੀਂ ਸਾਨੂੰ ਦੱਸੋ ਅਸੀਂ ਕਿੰਨੇ ਕਰੋੜ ਰੁਪਏ ਲੈ ਕੇ ਆਈਏ, ਕਿੱਥੇ ਮਦਦ ਕਰਨੀ ਹੈ, ਸਾਡੇ ਕੋਲ ਪੈਸਾ ਬਹੁਤ ਹੈ ਪਰ ਸਾਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਮਦਦ ਕਿੱਥੇ ਕਰੀਏ, ਸਾਨੂੰ ਦੱਸੋ ਅਸੀਂ ਕਿੱਥੇ ਇਸ ਰਾਹਤ ਨੂੰ ਕੇਂਦਰਿਤ ਕਰੀਏ। ਇਸ ਤਰੀਕੇ ਦੇ ਐਲਾਨ ਹੋ ਰਹੇ ਹੋਣ, ਕੋਈ ਦੋ ਸੌ ਪਿੰਡਾਂ ਨੂੰ ਗੋਦ ਲੈਣ ਦੀ ਗੱਲ ਕਰਦਾ ਹੈ, ਕੋਈ ਦਸ ਪਿੰਡਾਂ ਨੂੰ ਗੋਦ ਲੈ ਰਿਹਾ ਹੈ, ਕੋਈ ਸੱਠ ਟਰੈਕਟਰ ਦੇ ਰਿਹਾ ਹੈ, ਕੋਈ ਛੇ ਸੌ ਟਰੈਕਟਰ ਦੇਣ ਦੀ ਗੱਲ ਕਰ ਰਿਹਾ ਹੈ। ਉੱਥੇ ਦੇਸ਼ ਦੀ ਸਰਕਾਰ, ਦੇਸ਼ ਦੀ ਸਰਕਾਰ ਆ ਕੇ, ਪ੍ਰਧਾਨ ਮੰਤਰੀ ਆ ਕੇ ਮਹਿਜ ਸੋਲਾਂ ਸੌ ਕਰੋੜ ਰੁਪਏ ਦੀ ਗੱਲ ਕਰੇ ਤਾਂ ਉਹਦਾ ਤੁਲਨਾਤਮਕ ਜਿਹੜਾ ਮੁਲਾਂਕਣ ਹੋਣਾ ਹੈ ਉਹ ਸਮਝ ਕੇ ਦੇਖੋ ਕਿੱਥੇ ਗਿਆ। ਇੱਕ ਤਾਂ ਪੰਜਾਬ ਦੇ ਲੋਕ ਆਪ ਮੁਹਾਰੇ ਕੀ ਕਰ ਰਹੇ ਨੇ, ਉਹਦਾ ਕੇਂਦਰ ਸਰਕਾਰ ਦੇ ਨਾਲ ਤੁਲਨਾ ਕਰੋ ਤਾਂ ਕਿਤੇ ਵੀ ਉਹ ਪੈਕੇਜ ਨਹੀਂ ਖੜਦਾ। ਦੂਸਰਾ, ਹਿਮਾਚਲ ਪ੍ਰਦੇਸ਼ ਦੇ ਨਾਲ ਤੁਲਨਾ ਕਰੋ, ਜਿੱਥੇ ਆਬਾਦੀ ਸਭ ਤੋਂ ਕਈ ਗੁਣਾ ਘੱਟ ਹੈ, ਨੁਕਸਾਨ ਸ਼ਾਇਦ ਸਭ ਤੋਂ ਕਈ ਗੁਣਾ ਘੱਟ ਹੋਇਆ ਹੈ।
ਲੇਕਿਨ ਉੱਥੇ ਪੰਦਰਾਂ ਸੌ ਕਰੋੜ ਦਾ ਪੈਕੇਜ ਦਿੱਤਾ ਹੈ ਔਰ ਪੰਜਾਬ ਜਿੱਥੇ ਨੁਕਸਾਨ ਇੰਨਾ ਜ਼ਿਆਦਾ ਹੋਇਆ ਹੈ, ਜਿੱਥੇ ਕਈ ਗੁਣਾ ਜ਼ਿਆਦਾ ਆਬਾਦੀ ਹੈ, ਨੁਕਸਾਨ ਕਈ ਗੁਣਾ ਜ਼ਿਆਦਾ ਹੈ, ਫਸਲਾਂ ਕਈ ਗੁਣਾ ਜ਼ਿਆਦਾ ਨੁਕਸਾਨੀਆਂ ਗਈਆਂ ਨੇ, ਕੱਲੀਆਂ ਫਸਲਾਂ ਦਾ ਹੀ ਹਜ਼ਾਰਾਂ ਕਰੋੜ ਦਾ ਨੁਕਸਾਨ ਹੈ, ਉੱਥੇ ਤੁਸੀਂ ਸਿਰਫ ਸੌ ਕਰੋੜ ਜ਼ਿਆਦਾ ਦੇ ਰਹੇ ਹੋ ਤਾਂ ਲੋਕ ਕੀ ਸਮਝਣਗੇ? ਲੋਕ ਇਸ ਗੈਸਚਰ ਨੂੰ ਕਿਸ ਤਰੀਕੇ ਨਾਲ ਸਮਝਣਗੇ? ਇਸ ਐਲਾਨ ਨੂੰ ਕਿਸ ਤਰੀਕੇ ਨਾਲ ਸਮਝਿਆ ਜਾਏਗਾ? ਇਹ ਤੁਸੀਂ ਸਾਰੇ ਖੁਦ ਸਮਝਦਾਰ ਹੋ, ਇਹਦੇ ਵਿੱਚ ਕੋਈ ਵਿਆਖਿਆ ਕਰਨ ਦੀ ਬਹੁਤੀ ਲੋੜ ਨਹੀਂ ਹੈ। ਲੇਕਿਨ ਹੁਣ ਇੱਥੇ ਇਹ ਸਵਾਲ ਵੀ ਪੁੱਛਿਆ ਜਾਏਗਾ ਕਿ ਕੀ ਭਾਜਪਾ ਦੇ ਲੀਡਰਸ਼ਿਪ ਜਿਹੜੀ ਹੈ ਉਸ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ? ਇੱਕ ਪਾਸੇ ਤਾਂ ਅਸੀਂ ਇਹ ਕਹਿੰਦੇ ਹਾਂ ਕਿ ਭਾਜਪਾ ਪੂਰੇ ਦੇਸ਼ ਦੇ ਵਿੱਚ ਸਭ ਤੋਂ ਤਿਆਰੀ ਨਾਲ ਭਾਰਤ ਦੇ ਵਿੱਚ ਚੋਣਾਂ ਲੜਦੀ ਹੈ, ਹਰ ਸੂਬੇ ਦੇ ਵਿੱਚ ਇੱਕ ਵੈਲ ਆਇਲਡ ਮਸ਼ੀਨਰੀ ਦੀ ਤਰ੍ਹਾਂ ਚੋਣਾਂ ਲੜਦੀ ਹੈ, ਉਹਦੇ ਕੋਲ ਚਨੱਕਿਆ ਨੀਤੀ ਹੈ, ਅਮਿਤ ਸ਼ਾਹ ਨੂੰ ਮੰਨਿਆ ਜਾਂਦਾ ਹੈ ਕਿ ਹਰ ਤਰੀਕੇ ਦੀ ਵਿਉਂਤਬੰਦੀ ਕੀਤੀ ਜਾਂਦੀ ਹੈ, ਹਰ ਤਰੀਕੇ ਦੇ ਪ੍ਰਯੋਗ ਕੀਤੇ ਜਾਂਦੇ ਨੇ। ਕਿ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਜਾਂ ਫਿਰ ਉਹ ਕੁਝ ਸੋਚੀ ਸਮਝੀ ਰਣਨੀਤੀ ਦੇ ਤਹਿਤ ਇਹ ਸਭ ਕੁਝ ਕਰ ਰਹੇ ਨੇ? ਇਹ ਸਵਾਲ ਵੀ ਸਾਡੇ ਸਾਹਮਣੇ ਖੜੇ ਹੋ ਜਾਂਦੇ। ਜੇ ਤੁਸੀਂ ਭਾਜਪਾ ਦੇ ਆਗੂਆਂ ਦਾ ਰਿਸਪਾਂਸ ਦੇਖੋ, ਉਹਨਾਂ ਦਾ ਜਵਾਬ ਕੀ ਹੈ, ਤਾਂ ਤੁਹਾਨੂੰ ਕੁਝ ਨਾ ਕੁਝ ਸਮਝ ਦੇ ਵਿੱਚ ਆਉਣਾ ਸ਼ੁਰੂ ਹੋ ਜਾਏਗਾ। ਭਾਜਪਾ ਦੇ ਜਿਹੜੇ ਲੋਕਲ ਆਗੂ ਨੇ ਉਹ ਅਲੱਗ-ਅਲੱਗ ਜਵਾਬ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਅਲੱਗ-ਅਲੱਗ ਰਣਨੀਤੀ ਦੇ ਤਹਿਤ ਚੱਲ ਰਹੇ ਨੇ। ਇੱਕ ਪਾਸੇ ਸੁਨੀਲ ਜਾਖੜ ਨੇ, ਜੋ ਪ੍ਰਦੇਸ਼ ਭਾਜਪਾ ਦੇ ਪ੍ਰਧਾਨ ਵੀ ਨੇ, ਉਹਨਾਂ ਵੱਲੋਂ ਨਜਾਇਜ਼ ਮਾਈਨਿੰਗ ਦਾ ਮੁੱਦਾ ਉਠਾਇਆ ਗਿਆ ਕਿ ਪੰਜਾਬ ਦੇ ਕਿਸਾਨ ਇਹ ਸ਼ਿਕਾਇਤ ਕਰ ਰਹੇ ਨੇ ਕਿ ਨਜਾਇਜ਼ ਮਾਈਨਿੰਗ ਕਰਕੇ ਹੜ੍ਹ ਆਏ ਨੇ, ਜਿਹੜੀ ਲੋਕਲ ਸਰਕਾਰ ਹੈ, ਪੰਜਾਬ ਦੀ ਸਰਕਾਰ ਹੈ, ਉਸ ਦੀ ਨਲਾਇਕੀ ਕਰਕੇ ਹੜ੍ਹ ਆਏ ਨੇ, ਉਹਨਾਂ ਨੇ ਸਮੇਂ ਸਿਰ ਸਫਾਈ ਨਹੀਂ ਕੀਤੀ, ਉਹਨਾਂ ਵੱਲੋਂ ਪਿਛਲੇ ਨੁਕਸਾਨਾਂ ਦਾ ਕਦੇ ਮੁਆਵਜ਼ਾ ਨਹੀਂ ਦਿੱਤਾ ਗਿਆ। ਕੇਂਦਰ ਸਰਕਾਰ ਤੇ ਕਿਸਾਨਾਂ ਨੂੰ ਭਰੋਸਾ ਹੈ ਲੇਕਿਨ ਸੂਬਾ ਸਰਕਾਰ ਤੇ ਨਹੀਂ। ਇਸ ਵਾਰ ਵੀ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਕਿ ਸਾਡੇ ਖਾਤਿਆਂ ਦੇ ਵਿੱਚ ਪੈਸਾ ਸਿੱਧਾ ਪਾਓ, ਸਰਕਾਰ ਨੂੰ ਨਾ ਦਿਓ। ਇਸ ਤਰ੍ਹਾਂ ਦੀ ਇੱਕ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਗਈ। ਇੱਕ ਤਾਂ ਸੂਬਾ ਸਰਕਾਰ ਤੇ ਹਮਲਾ ਕੀਤਾ ਗਿਆ ਤੇ ਪ੍ਰਧਾਨ ਮੰਤਰੀ ਨੂੰ ਇਸ ਤਰੀਕੇ ਨਾਲ ਦਿਖਾਇਆ ਕਿ ਉਹ ਬਹੁਤ ਫਿਕਰਮੰਦ ਨੇ, ਉਹਨਾਂ ਨੇ ਬਹੁਤ ਧਿਆਨ ਨਾਲ ਗੱਲਾਂ ਸੁਣੀਆਂ ਤੇ ਭਰੋਸਾ ਲੋਕਾਂ ਨੂੰ ਕੇਂਦਰ ਤੇ ਹੈ, ਸੂਬੇ ਤੇ ਨਹੀਂ। ਦੂਜੇ ਪਾਸੇ ravneetbittu ਨੇ, ਜਿਹੜੇ ਇਹ ਕਹਿ ਰਹੇ ਨੇ ਕਿ ਇਹ ਤਾਂ ਇੱਕ ਫੌਰੀ ਰਾਹਤ ਹੈ, ਮੌਕੇ ਤੇ ਇੰਟਰਮ ਪੇਮੈਂਟ ਹੈ ਕਿ ਤੁਸੀਂ ਕੰਮ ਦੀ ਸ਼ੁਰੂਆਤ ਕਰੋ, ਜਿਵੇਂ ਜਿਵੇਂ ਨੁਕਸਾਨ ਦਾ ਹੋਰ ਪਤਾ ਲੱਗਦਾ ਰਹੇਗਾ ਕਿ ਕਿੰਨਾ ਨੁਕਸਾਨ ਹੋਇਆ ਹੈ, ਉਸ ਤਰੀਕੇ ਨਾਲ ਉਹਦੀ ਭਰਪਾਈ ਕੀਤੀ ਜਾਏਗੀ, ਨਾਲ ਨਾਲ ਹੋਰ ਪੈਸਾ ਆਉਂਦਾ ਜਾਏਗਾ, ਇਹ ਸਿਰਫ ਸ਼ੁਰੂਆਤ ਹੈ, ਇਹਨੂੰ ਤੁਸੀਂ ਫਾਈਨਲ ਪੈਕੇਜ ਨਾ ਸਮਝੋ। ਇਸ ਤਰੀਕੇ ਦੀ ਲਾਈਨ ਲਈ ਗਈ। ਤੀਜੇ ਪਾਸੇ ਤਰੁਣ ਚੁੱਘ ਨੇ, ਜਿਨ੍ਹਾਂ ਵੱਲੋਂ ਦੋ ਤਿੰਨ ਦਿਨ ਪਹਿਲਾਂ ਹੀ ਬਾਰਾਂ ਹਜ਼ਾਰ ਕਰੋੜ ਦੀ ਗੱਲ ਕਰ ਦਿੱਤੀ ਗਈ ਸੀ ਕਿ ਪਹਿਲਾਂ ਇਹ ਫੰਡ ਕੇਂਦਰ ਨੇ ਜਾਰੀ ਕੀਤੇ ਹੋਏ ਨੇ, ਸੂਬੇ ਕੋਲ ਪਏ ਨੇ, ਉਹਨਾਂ ਦੇ ਵਿੱਚੋਂ ਖਰਚਾ ਕਰੇ, ਜਾਂ ਹੋਰ ਸਕੀਮਾਂ ਦੀ ਗੱਲ ਕੀਤੀ ਗਈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਸਨਮਾਨ ਨਿਧੀ ਹੈ, ਸੜਕਾਂ ਬਣਾਉਣ ਦਾ ਕੰਮ ਇਹ ਸਾਰਾ ਕੀਤਾ ਜਾਏਗਾ, ਉਹ ਕੇਂਦਰ ਸਰਕਾਰ ਕਹੇਗੀ, ਤੇ ਇਹ ਸਾਰਾ ਕੁਝ ਮਿਲਾ ਕੇ ਜਿਹੜਾ ਪੈਕੇਜ ਪਹੁੰਚ ਜਾਂਦਾ ਹੈ ਉਹ ਵੀਹ ਪੱਚੀ ਹਜ਼ਾਰ ਕਰੋੜ ਦਾ ਪਹੁੰਚ ਜਾਂਦਾ ਹੈ। ਉਹਨੂੰ ਸੋਲਾਂ ਸੌ ਕਰੋੜ ਨਾ ਸਮਝੋ, ਅਸੀਂ ਬਹੁਤ ਤਰੀਕੇ ਨਾਲ ਕੇਂਦਰ ਤੋਂ ਪੈਸੇ ਲੈ ਕੇ ਆ ਰਹੇ ਹਾਂ, ਅਲੱਗ-ਅਲੱਗ ਸਕੀਮਾਂ ਦੇ ਤਹਿਤ ਇਹ ਪੈਸੇ ਆਉਣਗੇ ਤੇ ਪੈਸੇ ਇਹ ਵੀਹ ਪੱਚੀ ਹਜ਼ਾਰ ਕਰੋੜ ਤੇ ਪਹੁੰਚ ਜਾਂਦੇ ਨੇ। ਇਹ ਲਾਈਨ ਭਾਜਪਾ ਵੱਲੋਂ ਲਈ ਜਾ ਰਹੀ।
ਭਾਵੇਂ ਬਹੁਤੇ ਲੋਕਾਂ ਨੂੰ ਇਸ ਤੇ ਯਕੀਨ ਨਾ ਹੋਵੇ, ਲੇਕਿਨ ਜਿਹੜੇ ਭਾਜਪਾ ਦੇ ਸਮਰਥਕ ਨੇ, ਜਿਹੜਾ ਉਹਦਾ ਆਪਣਾ ਬੇਸ ਹੈ, ਉਸ ਨੂੰ ਜਵਾਬ ਦੇਣ ਦੇ ਲਈ, ਚਰਚਾ ਦੇ ਵਿੱਚ ਸ਼ਾਮਲ ਕਰਨ ਲਈ ਇਹ ਕਈ ਤਰ੍ਹਾਂ ਦੇ ਜਵਾਬ ਉਹਨਾਂ ਵੱਲੋਂ ਤਿਆਰ ਕੀਤੇ। ਦੂਸਰੀ ਗੱਲ ਇਹ ਹੈ ਕਿ ਕੀ ਫੇਰ ਇਹ ਸਾਰਾ ਕੁਝ ਪਹਿਲਾਂ ਤੋਂ ਸੋਚੀ ਸਮਝੀ ਰਣਨੀਤੀ ਦਾ ਹਿੱਸਾ ਸੀ? ਇਹ ਪੈਕੇਜ ਇੱਥੇ ਨੁਕਸਾਨ ਨੂੰ ਦੇਖ ਕੇ, ਜਾਇਜ਼ਾ ਲੈ ਕੇ ਨਹੀਂ ਅਨਾਉਂਸ ਕੀਤਾ ਗਿਆ। ਪਹਿਲਾਂ ਹੀ ਇਹ ਤੈਅ ਕੀਤਾ ਹੋਇਆ ਸੀ ਕਿ ਇੰਨੇ ਕੁ ਪੈਸੇ ਦਾ ਪੈਕੇਜ ਹੀ ਐਲਾਨ ਕਰਨਾ ਹੈ। ਜੇ ਜਿਵੇਂ ਮੈਂ ਪਹਿਲਾਂ ਕਿਹਾ, ਸ਼ਿਵਰਾਜ ਚੌਹਾਨ ਦੀ ਫੇਰੀ ਨੂੰ ਤੁਸੀਂ ਸਮਝੋ, ਉਹਨਾਂ ਵੱਲੋਂ ਵੀ ਵਾਪਸ ਜਾ ਕੇ ਮਾਈਨਿੰਗ ਦਾ ਮੁੱਦਾ ਚੱਕਿਆ ਗਿਆ, ਨਜਾਇਜ਼ ਮਾਈਨਿੰਗ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ, ਜਾਂ ਤਰੁਣ ਚੁੱਘ ਵੱਲੋਂ ਪਹਿਲਾਂ ਹੀ ਤਿੰਨ ਦਿਨ ਪਹਿਲਾਂ ਸ਼ੁਰੂ ਕਰ ਦੇਣਾ ਇਹ ਕਹਿਣਾ ਕਿ ਬਾਰਾਂ ਹਜ਼ਾਰ ਕਰੋੜ, ਤੇਰਾਂ ਹਜ਼ਾਰ ਕਰੋੜ ਰੁਪਇਆ ਨੈਸ਼ਨਲ ਡਿਜ਼ਾਸਟਰ ਫੰਡ ਦੇ ਵਿੱਚ ਪੰਜਾਬ ਦੇ ਕੋਲ ਪਿਆ ਹੈ, ਕੇਂਦਰ ਪਹਿਲਾਂ ਜਾਰੀ ਕਰ ਚੁੱਕਿਆ ਹੈ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਉਹਨਾਂ ਦੀ ਪਹਿਲਾਂ ਹੀ ਰਣਨੀਤੀ ਇਹ ਸੀ ਕਿ ਅਸੀਂ ਸੂਬਾ ਸਰਕਾਰ ਤੇ ਇਲਜ਼ਾਮ ਲਾਉਣਾ ਹੈ, ਸੂਬਾ ਸਰਕਾਰ ਨੂੰ ਘੇਰਨਾ ਹੈ। ਪਹਿਲਾਂ ਤੋਂ ਹੀ ਕੇਂਦਰ ਪੈਸੇ ਦੇ ਚੁੱਕਿਆ ਹੈ, ਬਹੁਤ ਪੈਸੇ ਆ ਚੁੱਕੇ ਨੇ, ਹਜ਼ਾਰਾਂ ਕਰੋੜ ਰੁਪਇਆ ਆਲਰੇਡੀ ਕੇਂਦਰ ਦੇ ਰਿਹਾ ਹੈ, ਸੂਬਾ ਸਰਕਾਰ ਦੀ ਨਲਾਇਕੀ ਹੈ ਕਿ ਉਹ ਉਹਨਾਂ ਨੂੰ ਵਰਤ ਨਹੀਂ ਰਹੀ, ਇਸ ਤਰੀਕੇ ਦੀ ਲਾਈਨ ਲੈਣੀ ਹੈ। ਤੋ ਇਹ ਪਹਿਲਾਂ ਹੀ ਤੈਅ ਸੀ, ਭਾਜਪਾ ਨੂੰ ਪਤਾ ਸੀ ਕਿ ਅਸੀਂ ਕਿੰਨਾ ਕੁ ਪੈਕੇਜ ਐਲਾਨ ਕਰਨਾ ਹੈ, ਉਸ ਤਰੀਕੇ ਉਸ ਰਣਨੀਤੀ ਦੇ ਤਹਿਤ ਹੀ ਐਲਾਨ ਹੋਏ। ਔਰ ਜੋ ਆਮ ਆਦਮੀ ਪਾਰਟੀ ਵੱਲੋਂ ਵੀ ਕੀਤਾ ਗਿਆ, ਉਹਨਾਂ ਵੱਲੋਂ ਸੱਠ ਹਜ਼ਾਰ ਕਰੋੜ ਦਾ ਇੱਕ ਫਿਗਰ ਲਿਆਂਦਾ ਗਿਆ ਕਿ ਇਹ ਬਕਾਇਆ ਖੜਾ ਹੈ, ਜੋ ਕਿ ਇਸ ਤੋਂ ਪਹਿਲਾਂ ਕਦੇ ਵੀ ਸੱਠ ਹਜ਼ਾਰ ਕਰੋੜ ਦੀ ਗੱਲ ਨਹੀਂ ਹੋਈ। ਆਰਡੀਐਫ ਦਾ ਜ਼ਿਕਰ ਹੁੰਦਾ ਰਿਹਾ ਹੈ, ਅੱਠ ਹਜ਼ਾਰ ਦਸ ਹਜ਼ਾਰ ਕਰੋੜ ਪੈਂਡਿੰਗ ਹੈ, ਲੇਕਿਨ ਉਹ 'ਚ ਪੰਜਾਹ ਹਜ਼ਾਰ ਜੀਐਸਟੀ ਦਾ ਜੋੜ ਕੇ ਸੱਠ ਹਜ਼ਾਰ ਕਰੋੜ ਬਣਾ ਲੈਣਾ, ਉਹਦੀ ਮੰਗ ਕਰਨੀ, ਵੀਹ ਹਜ਼ਾਰ ਕਰੋੜ ਦੀ ਮੰਗ ਕਰਨੀ, ਵੱਡੇ ਰਾਹਤ ਪੈਕੇਜ ਦੀ ਉਮੀਦ ਪਹਿਲਾਂ ਤੋਂ ਹੀ ਖੜੀ ਕਰ ਦੇਣੀ, ਉਹ ਵੀ ਸ਼ਾਇਦ ਇਸ ਰਣਨੀਤੀ ਦਾ ਹਿੱਸਾ ਕਿ ਇਹਨਾਂ ਨੂੰ ਪਤਾ ਸੀ ਕਿ ਸਾਨੂੰ ਪੈਸੇ ਨਹੀਂ ਮਿਲਣੇ, ਲੇਕਿਨ ਪੇਸ਼ ਇਸ ਤਰੀਕੇ ਨਾਲ ਕੀਤਾ ਜਾਵੇ ਕਿ ਸਾਨੂੰ ਲੋੜ ਬਹੁਤ ਹੈ ਔਰ ਕੇਂਦਰ ਵਿਤਕਰਾ ਕਰ ਰਿਹਾ ਹੈ, ਕੇਂਦਰ ਧੱਕਾ ਕਰ ਰਿਹਾ ਹੈ।
ਔਰ ਇਸੇ ਤਰੀਕੇ ਨਾਲ ਜਿਹੜਾ ਬਾਰ-ਬਾਰ ਦਿੱਲੀ ਦੇ ਖਿਲਾਫ ਜਜ਼ਬਾਤਾਂ ਨੂੰ ਵਧਾਇਆ ਜਾ ਰਿਹਾ ਹੈ, ਖਾਸ ਕਰ ਤਿੰਨ ਜਿਹੜੇ ਕਾਨੂੰਨ ਬਣੇ ਸੀ, ਕੇਂਦਰੀ ਖੇਤੀ ਦੇ ਬਿੱਲ ਬਣੇ ਸੀ, ਉਸ ਤੋਂ ਬਾਅਦ ਐਂਟੀ ਦਿੱਲੀ ਸੈਂਟੀਮੈਂਟ ਪੰਜਾਬ ਦੇ ਵਿੱਚ ਕਾਫੀ ਉਭਾਰਿਆ ਜਾ ਰਿਹਾ ਹੈ ਔਰ ਕਾਫੀ ਜਗ੍ਹਾ ਵੀ ਲੈ ਰਿਹਾ ਹੈ, ਚਾਹੇ ਉਹ ਸੋਸ਼ਲ ਮੀਡੀਆ ਦੇ ਥਰੂ ਹੋਵੇ ਜਾਂ ਫਿਰ ਆਮ ਲੋਕਾਂ ਦੇ ਵਿਚਕਾਰ ਜੋ ਚਰਚਾ ਹੋ ਰਹੀ ਹੈ। ਦਿੱਲੀ ਹਮੇਸ਼ਾ ਪੰਜਾਬ ਨਾਲ ਧੱਕਾ ਕਰ ਰਹੀ ਹੈ, ਇਹ ਸੈਂਟੀਮੈਂਟ ਬਹੁਤ ਉਭਾਰਿਆ ਜਾ ਰਿਹਾ ਹੈ। ਔਰ ਇਸੇ ਦੇ ਵਿੱਚ ਹੀ ਜੋ ਹੜ੍ਹ ਦੀ ਸਹਾਇਤਾ ਦਾ ਰਾਹਤ ਦਾ ਪੈਕੇਜ ਹੈ, ਉਸ ਨੂੰ ਵੀ ਦੇਖਿਆ ਜਾਏਗਾ ਜਾਂ ਦਿਖਾਇਆ ਜਾ ਰਿਹਾ ਹੈ ਕਿ ਦੇਖੋ, ਪੰਜਾਬ ਦੇ ਨਾਲ ਕੋਝਾ ਮਜ਼ਾਕ ਹੋ ਗਿਆ, ਪੰਜਾਬ ਦੇ ਨਾਲ ਫੇਰ ਧੱਕਾ ਹੋ ਗਿਆ, ਮਤਰੇਈ ਮਾਂ ਦਾ ਸਲੂਕ ਕਰ ਦਿੱਤਾ ਕੇਂਦਰ ਨੇ, ਨੁਕਸਾਨ ਸਾਡਾ ਹਜ਼ਾਰਾਂ ਕਰੋੜਾਂ ਦਾ ਹੈ ਤੇ ਦੇ ਕੇ ਸਾਨੂੰ ਸੋਲਾਂ ਸੌ ਕਰੋੜ ਗਏ ਨੇ। ਇਹ ਉਸੇ ਹੀ ਇੱਕ ਸੈਂਟੀਮੈਂਟ ਦਾ ਹਿੱਸਾ ਹੈ। ਔਰ ਜਿੰਨਾ ਇਹ ਕੇਂਦਰ ਦੇ ਖਿਲਾਫ ਸੈਂਟੀਮੈਂਟ ਹੈ, ਉਹਨੂੰ ਤੁਸੀਂ ਪੰਥਕ ਨਾਮ ਦੇ ਦਿਓ, ਉਹਨੂੰ ਤੁਸੀਂ ਖੇਤਰੀ ਪਾਰਟੀ ਦਾ ਨਾਮ ਦੇ ਦਿਓ, ਲੇਕਿਨ ਉਹ ਸਾਰੀ ਵੋਟ ਇਹਨਾਂ ਤਿੰਨਾਂ ਧੜਿਆਂ ਦੇ ਵਿੱਚ ਹੀ ਵੰਡੀ ਜਾਵੇ, ਇਸ ਦੀ ਕੋਸ਼ਿਸ਼ ਹੋ ਰਹੀ ਹੈ। ਕਿਸੇ ਇੱਕ ਧੜੇ ਨੂੰ ਨਾ ਜਾਵੇ, ਤਿੰਨ ਧੜਿਆਂ ਦੇ ਵਿੱਚ ਵੰਡੀ ਜਾਵੇ, ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ।
ਔਰ ਇਸੇ ਕੋਸ਼ਿਸ਼ ਦੇ ਤਹਿਤ ਹੀ ਬਾਰ-ਬਾਰ ਜਿਹੜਾ ਆਮ ਆਦਮੀ ਪਾਰਟੀ ਨੂੰ ਵੀ ਦਿੱਲੀ ਨਾਲ ਜੋੜ ਕੇ ਦੇਖਣਾ ਹੈ। ਦਿੱਲੀ ਦੇ ਆਗੂਆਂ ਦਾ ਕਬਜ਼ਾ ਹੋ ਗਿਆ ਹੈ। ਕੇਜਰੀਵਾਲ, ਸਿਸੋਦੀਆ, ਜੈਨ ਦੀ ਚਰਚਾ ਹੁੰਦੀ ਹੈ, ਭਗਵੰਤ ਮਾਨ ਦੀ ਉਹਦੀ ਚਰਚਾ ਨਹੀਂ ਹੁੰਦੀ ਜਿੰਨੀ ਚਰਚਾ ਕੇਜਰੀਵਾਲ ਤੇ ਸਿਸੋਦੀਆ ਦੀ ਹੁੰਦੀ ਹੈ ਜਾਂ ਰਾਘਵ ਚੱਢਾ ਦੀ ਹੁੰਦੀ ਹੈ। ਉੱਥੇ ਵੀ ਉਹਨਾਂ ਨੂੰ ਕੇਂਦਰ ਵਾਲੇ ਪਾਸੇ ਹੀ ਖੜੇ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਕਾਂਗਰਸ ਪਹਿਲਾਂ ਹੀ ਕਿਉਂਕਿ ਕੇਂਦਰ ਦੇ ਵਿੱਚ ਸਰਕਾਰ ਦੇ ਵਿੱਚ ਰਹੀ ਹੈ ਔਰ ਕਾਂਗਰਸ ਦਾ ਤੇ ਪੰਜਾਬ ਦਾ ਜਿਹੜਾ ਚੁਰਾਸੀ ਦਾ ਦਰਬਾਰ ਸਾਹਿਬ ਦਾ ਹਮਲਾ ਹੈ, ਉਹਦੇ ਨਾਲ ਉਹ ਇੱਕ ਪਹਿਲਾਂ ਹੀ ਲੜਾਈ ਦਾ, ਵਿਤਕਰੇ ਦਾ ਦੋਸ਼ ਕਹਿ ਲਓ ਕਾਂਗਰਸ ਦੇ ਉੱਤੇ ਆਇਆ ਹੋਇਆ ਸੀ। ਉਹ ਸਾਰੇ ਇੱਕੋ ਹੀ ਕੜੀ ਦੇ ਵਿੱਚ ਖੜਾ ਕੇ ਦੇਖੇ ਜਾ ਰਹੇ ਨੇ ਤੇ ਜਿਹੜੀ ਵੀ ਦਿੱਲੀ ਦੇ ਵਿਰੋਧ ਦੀ ਵੋਟ ਹੈ, ਪੰਥਕ ਵੋਟ ਕਹਿ ਲਓ ਜਾਂ ਖੇਤਰੀ ਵੋਟ ਹੈ, ਉਹ ਇਹਨਾਂ ਤਿੰਨਾਂ ਧੜਿਆਂ 'ਚ ਚਲੀ ਜਾਵੇ, ਇਹ ਕੋਸ਼ਿਸ਼ ਹੋ ਰਹੀ ਹੈ ਔਰ ਇਸੇ ਤਰੀਕੇ ਦੀ ਰਣਨੀਤੀ ਜਾਂ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇਹਦੇ ਵਿੱਚ ਜੇ ਤੁਸੀਂ ਮਿਸਾਲਾਂ ਦੇਣੀਆਂ ਹੋਣ ਕਿ ਇਹ ਕਿੱਥੇ ਸਫਲ ਹੋਈ ਹੈ, ਤਾਂ ਤੁਸੀਂ ਮਹਾਰਾਸ਼ਟਰ ਦੀ ਐਗਜ਼ਾਮਪਲ ਦੇ ਸਕਦੇ ਹੋ। ਮਹਾਰਾਸ਼ਟਰ ਵਿੱਚ ਵੀ ਸ਼ਿਵ ਸੈਨਾ ਦੋ ਧੜਿਆਂ 'ਚ ਵੰਡੀ ਗਈ ਸੀ, ਐਨਸੀਪੀ ਦੋ ਧੜਿਆਂ 'ਚ ਵੰਡੀ ਗਈ ਸੀ ਤੇ ਜਦੋਂ ਮੁਕਾਬਲਾ ਹੋਇਆ, ਬਹੁਤ ਕੋਣੀ ਮੁਕਾਬਲਾ ਹੋਇਆ, ਉੱਥੇ ਭਾਜਪਾ ਬਹੁਤ ਆਸਾਨੀ ਨਾਲ ਜਿੱਤ ਪ੍ਰਾਪਤ ਕਰ ਗਈ, ਵੱਡੀ ਮੈਜੋਰਟੀ ਨਾਲ ਉਹਨਾਂ ਵੱਲੋਂ ਸਰਕਾਰ ਬਣਾਈ ਗਈ, ਉੱਥੇ ਇਹ ਪ੍ਰਯੋਗ ਸਫਲ ਰਿਹਾ। ਇਸੇ ਤਰੀਕੇ ਨਾਲ ਜੇ ਤੁਸੀਂ ਪੰਜਾਬ ਦੇ ਨੇੜੇ ਦੇਖਣਾ ਹੋਵੇ ਤਾਂ ਪੰਜਾਬ ਯੂਨੀਵਰਸਿਟੀ ਦੀਆਂ ਜਿਹੜੀਆਂ ਸਟੂਡੈਂਟ ਕੌਂਸਲ ਦੀਆਂ ਇਲੈਕਸ਼ਨਾਂ ਨੇ, ਉਹਦੀ ਪ੍ਰਧਾਨਗੀ ਦੀ ਚੋਣ ਨੂੰ ਵੀ ਦੇਖ ਸਕਦੇ ਹੋ। ਅੱਠ ਉਮੀਦਵਾਰ ਉੱਥੇ ਖੜੇ ਸੀ ਪ੍ਰਧਾਨਗੀ ਦੇ ਵਿੱਚ, ਵੋਟਾਂ ਇੰਨੀਆਂ ਵੰਡੀਆਂ ਗਈਆਂ ਕਿ ਇਹਨਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਏ ਬੀ ਵੀ ਪੀ ਵੱਲੋਂ ਪ੍ਰਧਾਨਗੀ ਦਾ ਅਹੁਦਾ ਹਾਸਲ ਕਰ ਲਿਆ ਗਿਆ। ਸੰਘ ਦੇ ਨਾਲ ਐਫੀਲੀਏਟਡ ਜਾਂ ਬੀਜੇਪੀ ਦੀ ਜਿਹੜੀ ਵਿਦਿਆਰਥੀ ਪ੍ਰੀਸ਼ਦ ਹੈ, ਉਹ ਪਹਿਲੀ ਵਾਰ ਉੱਥੇ ਪ੍ਰਧਾਨਗੀ ਤੇ ਕਾਬਜ ਹੋਈ। ਇਹ ਮਿਸਾਲਾਂ ਤੁਸੀਂ ਰਾਜਨੀਤੀ ਦੇ ਵਿੱਚ ਦੇਖ ਸਕਦੇ ਹੋ, ਜਿੱਥੇ ਬਹੁਤ ਕੋਣੀ ਮੁਕਾਬਲਿਆਂ ਦੇ ਵਿੱਚ ਬੀਜੇਪੀ ਨੂੰ ਹਮੇਸ਼ਾ ਫਾਇਦਾ ਹੋਇਆ ਹੈ, ਉਹਦੇ ਵਿਰੋਧ ਦੀਆਂ ਵੋਟਾਂ ਹਰ ਥਾਂ ਵੰਡੀਆਂ ਗਈਆਂ ਨੇ ਔਰ ਇੰਨੀ ਥਾਂ ਤੇ ਵੰਡੀਆਂ ਗਈਆਂ ਨੇ ਕਿ ਬੀਜੇਪੀ ਨੂੰ ਜਿੱਤ ਜਿਹੜੀ ਹੈ ਉਹ ਆਸਾਨੀ ਨਾਲ ਮਿਲ ਗਈ ਹੈ। ਇਸ ਤਰੀਕੇ ਦੀ ਰਾਜਨੀਤੀ ਹੋ ਰਹੀ ਹੈ, ਇਹ ਕਿਹਾ ਜਾ ਸਕਦਾ ਹੈ। ਰਾਜਨੀਤੀ ਨੂੰ ਸਮਝਣ ਵਾਲੇ ਜਿਹੜੇ ਮਾਹਿਰ ਨੇ, ਉਹ ਇਹਨਾਂ ਗੱਲਾਂ ਦੇ ਉੱਤੇ ਆਪਣੇ ਵਿਚਾਰ ਜ਼ਰੂਰ ਰੱਖ ਸਕਦੇ। ਲੇਕਿਨ ਇਸ ਸਾਰੀ ਰਾਜਨੀਤੀ ਦੇ ਨੁਕਸਾਨ ਕੀ ਨੇ, ਸਾਨੂੰ ਇਹ ਵੀ ਸਮਝਣਾ ਪਏਗਾ। ਹਜੇ ਜੋ ਇੰਦਰਾ ਗਾਂਧੀ ਵੱਲੋਂ ਇਹ ਪ੍ਰਯੋਗ ਕੀਤਾ ਗਿਆ ਸੀ, ਉਸ ਨੂੰ ਲੋਕ ਭੁੱਲੇ ਨਹੀਂ। ਉਹ ਪ੍ਰਯੋਗ ਕਿੱਥੇ ਤੱਕ ਪਹੁੰਚ ਗਿਆ ਸੀ, ਉਹਦੇ ਕਿੰਨੇ ਮਾੜੇ ਸਿੱਟੇ ਨਿਕਲੇ ਸੀ, ਇਹ ਵੀ ਸਾਡੀ ਯਾਦਦਾਸ਼ਤ ਦੇ ਵਿੱਚ ਤਾਜ਼ਾ ਹੈ। ਸਾਨੂੰ ਸਾਰਿਆਂ ਨੂੰ ਹਰ ਰੋਜ਼ ਉਸ ਦਾ ਚੇਤਾ ਕਰਾਇਆ ਜਾਂਦਾ ਹੈ, ਸਾਨੂੰ ਚੇਤੇ ਹੈ ਕਿ ਸਾਡੇ ਨਾਲ ਕੀ ਕੁਝ ਹੋਇਆ ਸੀ। ਉਦੋਂ ਵੀ ਜਦੋਂ ਪ੍ਰਯੋਗ ਕੀਤਾ ਜਾ ਰਿਹਾ ਸੀ, ਸ਼ਾਇਦ ਕਾਂਗਰਸ ਪਾਰਟੀ ਨੂੰ ਜਾਂ ਇੰਦਰਾ ਗਾਂਧੀ ਨੂੰ ਇਹ ਅੰਦਾਜ਼ਾ ਵੀ ਨਹੀਂ ਸੀ ਕਿ ਇਹਦੇ ਨਤੀਜੇ ਕੀ ਨਿਕਲ ਸਕਦੇ ਨੇ, ਤੇ ਹੱਥੋਂ ਨਿਕਲ ਕੇ ਵਿਗੜ ਕੇ ਕੀ ਰੂਪ ਲੈ ਸਕਦਾ ਹੈ, ਸ਼ਾਇਦ ਉਹਨੇ ਵੀ ਨਹੀਂ ਸੋਚਿਆ ਹੋਵੇ। ਉਸ ਸਮੇਂ ਉਹਨਾਂ ਨੂੰ ਲੱਗਦਾ ਹੋਵੇਗਾ ਕਿ ਸਾਰੀਆਂ ਚੀਜ਼ਾਂ ਸਾਡੇ ਕਾਬੂ 'ਚ ਨੇ, ਸਾਡੇ ਕੰਟਰੋਲ 'ਚ ਨੇ, ਅਸੀਂ ਇਹਨਾਂ ਨੂੰ ਜਿੱਧਰ ਨੂੰ ਘੁਮਾਉਣ ਦੀ ਕੋਸ਼ਿਸ਼ ਕਰਾਂਗੇ ਉਧਰ ਨੂੰ ਘੁੰਮ ਜਾਣਗੀਆਂ। ਪਰ ਤੁਹਾਨੂੰ ਪਤਾ ਨਹੀਂ ਹੁੰਦਾ ਕਿ ਹਾਲਾਤ ਕਦੋਂ ਬਦਲ ਜਾਣੇ ਨੇ, ਲੋਕਾਂ ਦੇ ਜਜ਼ਬਾਤ ਕਦੋਂ ਲਾਵਾ ਬਣ ਕੇ ਫੁੱਟ ਜਾਣਗੇ। ਇਹ ਇਸ ਦੀ ਮਿਸਾਲ ਸਾਡੇ ਸਾਰਿਆਂ ਦੇ ਸਾਹਮਣੇ ਹੈ ਔਰ ਕਿੰਨੇ ਹਜ਼ਾਰਾਂ ਜਾਨਾਂ ਗਈਆਂ, ਇੱਕ ਪੀੜ੍ਹੀ ਖਤਮ ਹੋ ਗਈ, ਇਹ ਵੀ ਸਾਡੇ ਸਾਹਮਣੇ।
ਜੇ ਤੁਸੀਂ ਤਾਜ਼ਾ ਐਗਜ਼ਾਮਪਲ ਲੈਣੀ ਹੈ ਤਾਂ ਨੇਪਾਲ ਵਿੱਚ ਜੋ ਕੁਝ ਹੋ ਰਿਹਾ ਹੈ ਉਹ ਦੇਖ ਲਓ, ਉਹ ਸਮਝ ਲਓ, ਉੱਥੇ ਵੀ ਅਜਿਹਾ ਕੁਛ ਹੀ ਹੈ। ਉੱਥੋਂ ਦੇ ਸਿਆਸਤਦਾਨਾਂ ਨੂੰ ਵੀ ਇਹ ਲੱਗ ਰਿਹਾ ਸੀ ਕਿ ਸਾਡੇ ਕੰਟਰੋਲ ਸਾਰਾ ਕੁਝ ਹੈ, ਅਸੀਂ ਇਸ ਨੂੰ ਆਪਣੇ ਤਰੀਕੇ ਨਾਲ ਘੁਮਾ ਲਵਾਂਗੇ, ਸਮਝਾ ਲਵਾਂਗੇ, ਪਰ ਜਦੋਂ ਲਾਵਾ ਫੁੱਟਿਆ ਕਿਸੇ ਦਾ ਕਾਬੂ ਉੱਥੇ ਨਹੀਂ ਰਿਹਾ। ਕਈਆਂ ਨੂੰ ਜਾਨਾਂ ਗਵਾਉਣੀਆਂ ਪਈਆਂ, ਕਈ ਜਿਹੜੇ ਸਿਆਸਤਦਾਨ ਸੀ ਉਹਨਾਂ ਨੂੰ ਦੇਸ਼ ਛੱਡ ਕੇ ਭੱਜਣਾ ਪਿਆ, ਇਹ ਵੀ ਸਾਡੇ ਸਾਹਮਣੇ। ਸੋ ਜਦੋਂ ਤੁਸੀਂ ਰਾਜਨੀਤੀ ਕਰ ਰਹੇ ਹੁੰਦੇ ਹੋ, ਤੁਹਾਨੂੰ ਲੱਗਦਾ ਜ਼ਰੂਰ ਹੁੰਦਾ ਹੈ ਕਿ ਹਾਂ, ਸਾਰਾ ਕੁਝ ਸਾਡੇ ਕੰਟਰੋਲ 'ਚ ਹੈ, ਸਾਡੇ ਕਾਬੂ 'ਚ ਹੈ, ਅਸੀਂ ਇਸ ਨੂੰ ਇਸ ਤਰੀਕੇ ਨਾਲ ਘੁਮਾ ਕੇ ਇਹਦਾ ਸਿਆਸੀ ਲਾਹਾ ਲੈ ਲਵਾਂਗੇ, ਪਰ ਹਾਲਾਤ ਕਦੋਂ ਕੀ ਬਣ ਜਾਣੇ ਨੇ, ਲੋਕਾਂ ਦੇ ਜਜ਼ਬਾਤ ਕਿੰਨੇ ਜ਼ਿਆਦਾ ਭੜਕ ਜਾਣਗੇ, ਇਸ ਦਾ ਅੰਦਾਜ਼ਾ ਕਿਸੇ ਵੀ ਸਿਆਸਤਦਾਨ ਨੂੰ ਨਹੀਂ ਲੱਗਦਾ ਤੇ ਹਾਲਾਤ ਕੁਝ ਹੋਰ ਹੀ ਰੂਪ ਲੈ ਜਾਂਦੇ ਨੇ। ਇਹ ਸਾਰੀਆਂ ਐਗਜ਼ਾਮਪਲਾਂ, ਇਹ ਸਾਰੀਆਂ ਮਿਸਾਲਾਂ ਇਤਿਹਾਸ ਦੇ ਵਿੱਚ ਸਾਨੂੰ ਮਿਲ ਜਾਂਦੀਆਂ। ਸੋ ਉਮੀਦ ਕਰਦੇ ਹਾਂ ਸਾਡੇ ਸਿਆਸਤਦਾਨ ਇਹਨਾਂ ਚੀਜ਼ਾਂ ਤੋਂ ਕੁਝ ਸਿੱਖਣਗੇ, ਕੁਝ ਸਬਕ ਲੈਣਗੇ ਕਿ ਰਾਜਨੀਤੀ ਉੱਥੋਂ ਤੱਕ ਹੀ ਕਰਨਗੇ ਜਿੱਥੋਂ ਤੱਕ ਉਹ ਵਾਜਿਬ ਹੋਵੇ, ਜਿੱਥੋਂ ਤੱਕ ਕਿ ਲੋਕਾਂ ਦੇ ਜਜ਼ਬਾਤ ਇੰਨੇ ਨਾ ਭੜਕਣ ਕਿ ਉਸ ਦਾ ਨੁਕਸਾਨ ਹੋਵੇ। ਇਸੇ ਉਮੀਦ ਦੇ ਨਾਲ ਕਿ ਲੋਕ ਇਹਨਾਂ ਸਿਆਸਤਦਾਨਾਂ ਦੀਆਂ ਚਾਲਾਂ ਨੂੰ ਸਮਝਣਗੇ, ਨੁਕਸਾਨ ਜ਼ਿਆਦਾ ਕਰਨ ਦੀ ਥਾਂ ਤੇ ਪੰਜਾਬ ਦਾ ਭਲਾ ਕਿੰਨਾ ਹੋ ਸਕਦਾ ਹੈ ਉਸ ਵੱਲ ਨੂੰ ਕਦਮ ਵਧਾਉਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।